ਦੋਸਤੋ, ਆ ਵੀਡੀਓ ਦੇਖ ਕੇ ਜਾਇਓ। ਮੈਂ ਕਹਿੰਦਾ ਯਾਰ, ਔਲਾਦ ਨਾਲੋਂ ਨਾ ਮਾਪੇ ਬੇਔਲਾਦੇ ਹੀ ਚੰਗੇ ਨੇ। ਆ manpreet manna ਸਿੰਗਰ ਹੈ ਜਿਹੜਾ ਕੈਨੇਡਾ ਦੇ ਵਿੱਚ ਰਹਿੰਦਾ, ਤੀਜੇ ਦਿਨ ਲਾਈਵ ਹੋ ਕੇ ਕਦੇ ਕਿਸੇ ਨੂੰ ਸ਼ਰਾਬ ਨਾਲ ਰੱਜ ਕੇ ਗਾਲਾਂ ਕੱਢਣ ਲੱਗ ਜਾਂਦਾ ਹੈ, ਕਦੇ ਕਿਸੇ ਨੂੰ, ਕਦੇ ਕਿਸੇ ਨੂੰ। ਨਾਲ ਇਹਦੇ sharrymaan ਹੁੰਦਾ, ਚਲ ਉਹਨੂੰ ਤਾਂ ਆਪਾਂ ਕੁਝ ਨਹੀਂ ਕਹਿੰਦੇ। ਇਹ ਬੰਦਾ ਜਿੰਨੀਆਂ ਫੜਾਂ ਮਾਰਦਾ ਨਾ, ਇਹਨੇ sruishty maan ਜਿਹੜੀ ਮਾਡਲ ਆ, ਉਹਦੇ ਘਰ ਵਾਲੇ ਨੂੰ ਦਿੱਤੀਆਂ ਨੇ ਧਮਕੀਆਂ ਸ਼ਰੇਆਮ ਜਾਨੋਂ ਦੀਆਂ, ਠੀਕ ਹੈ ਜੀ, ਲਾਈਵ ਹੋ ਕੇ ਤੁਹਾਨੂੰ ਦਿਖਾਉਣਾ ਮੈਂ। ਤੇ ਉਸ ਤੋਂ ਬਾਅਦ ਸ੍ਰਿਸ਼ਟੀ ਮਾਨ ਦੇ ਘਰ ਵਾਲਾ ਜਿਹੜਾ arsh bal, ਉਹ ਚਲਿਆ ਗਿਆ ਜੀ ਇਹਦੇ ਪਿੰਡ ਮਨਪ੍ਰੀਤ ਮੰਨੇ ਦੇ ਘਰੇ। ਉੱਥੇ ਜਾ ਕੇ ਪਤਾ ਲੱਗਿਆ ਕਿ ਇਹਦਾ ਪਿਓ ਤਾਂ ਯਾਰ ਵਿਚਾਰਿਆਂ ਨੂੰ ਦਵਾਈ ਦਵਾਉਣ ਨੂੰ ਵੀ ਪੈਸੇ ਨਹੀਂ ਭੇਜਦਾ ਉਧਰੋਂ ਇਹ। ਉਹ ਤਾਂ ਵਿਚਾਰੇ ਰੋਟੀ ਮਸਾਂ ਕਮਾਉਂਦੇ ਨੇ, ਘਰ ਦਾ ਬੁਰਾ ਹਾਲ ਹੋਇਆ ਪਿਆ। ਉਹ ਤਾਂ ਕਹਿੰਦੇ ਜੀ ਪਿੰਡ ਦੀ ਪੰਚਾਇਤ ਤਾਂ ਕਹਿੰਦੀ ਆ manpreet manna ਦਿਮਾਗੀ ਤੌਰ ਤੇ ਪਰੇਸ਼ਾਨ ਆ, ਡਿਪਰੈਸ਼ਨ 'ਚ ਚੱਲਦਾ, ਪਰ ਜਦੋਂ ਗਾਲਾਂ ਕੱਢਦਾ ਹੁੰਦਾ ਲੱਗਦਾ ਤਾਂ ਹੈ ਨਹੀਂ। ਬਾਕੀ ਤੁਸੀਂ ਪਹਿਲਾਂ ਵੀਡੀਓ ਦੇਖੋ, ਫਿਰ ਤੁਹਾਨੂੰ ਐਂਡ ਤੇ ਇੱਕ ਹੋਰ ਘੈਂਟ ਜਿਹੀ ਗੱਲ ਦੱਸ ਕੇ ਜਾਊਂਗਾ।
ਜੱਟੋ, ਰਿਲੈਕਸ ਹੋ ਜਾਓ, ਰਿਲੈਕਸ, ਆਲਰੇਡੀ ਡਨ। ਜਦੋਂ ਹੀ ਇਹ ਪਿੰਡ ਮੇਰੇ ਐਂਟਰ ਕਰ ਗਿਆ ਨਾ, ਮੱਥੇ ਹੀ ਮਾਰੂੰਗਾ ਇਹਦੇ ਮੱਥੇ 'ਚ। ਚਾਚੇ ਨੂੰ ਕਹਿਤਾ ਆਲਰੇਡੀ, ਤੈਨੂੰ ਕੁੱਟੂਗਾ ਨਹੀਂ ਸਾਡੇ ਪਿੰਡ ਦਾ ਕੋਈ ਵੀ, ਆਹ ਤੈਨੂੰ ਬੰਨਣਗੇ, ਠੀਕ ਆ? ਅੱਜ ਤੈਨੂੰ ਪਤਾ ਲੱਗੂਗਾ ਗਾਂਧੀ ਗਰੁੱਪ ਕੀ ਆ। ਦੁਨੀਆ ਨੇ ਨਾ ਮੂਵੀਆਂ 'ਚ ਹੀ ਦੇਖਿਆ ਰੁਪਿੰਦਰ ਗਾਂਧੀ, ਹਨਾ? ਵੀਰਾ ਮੇਰਾ ਹੈ ਨਹੀਂ ਹੁਣ ਦੁਨੀਆ ਤੇ, ਨਾ ਮਹਿੰਦੀ ਵੀਰਾ, ਹਨਾ? ਅੱਜ ਤੈਨੂੰ ਦੱਸੂਗਾ ਗਾਂਧੀ ਗਰੁੱਪ ਕੀ ਆ। ਅਸੀਂ ਕੁੜੀਆਂ ਲਈ ਸਟੈਂਡ ਲੈਨੇ ਆ। ਰੁਪਿੰਦਰ ਵੀਰਾ ਵੀ ਆਹੀ ਕੰਮ ਕਰਦਾ ਸੀ, ਹਨਾ? ਜਿੱਥੇ ਕੁੜੀ ਨੂੰ ਪ੍ਰੋਬਲਮ ਆ ਜੇ, ਵੀਰਾ ਜਾਂਦਾ ਸੀ। ਅੱਜ ਤੈਨੂੰ ਦੱਸਾਂਗੇ ਅਸੀਂ, ਅੱਜ ਤੈਨੂੰ ਦੱਸ, ਤੇਰੇ ਮੱਥੇ ਹੀ ਮਾਰੂੰਗਾ। ਜਿੰਨ ਪੁਲਿਸ ਇਕੱਠੀ ਕਰਨੀ ਆ, ਐਮਪੀ ਉਂਪੀ ਇਹ ਕਰਨੇ ਆ, ਹਨਾ? ਤੇ ਦੂਜੀ ਗੱਲ, ਮੈਂ ਟੈਨਸ਼ਨ ਨਹੀਂ ਲੈਂਦਾ। ਹੁਣ ਮੈਂ ਰੋਟੀ ਲੱਗਿਆ ਖਾਣ, ਰੋਟੀ ਦੀ ਇੱਜ਼ਤ ਬਾਹਲੀ ਕਰਦਾ, ਰੋਟੀ ਖਾਣ ਤੇ ਮੈਨੂੰ ਰਿਲੈਕਸ ਸਵਾਦ ਆਊ। sruishty maan ਜਿਹੜੀ ਵੀ ਆ, ਤੂੰ ਅੱਜ ਅਰਦਾਸ ਕਰ ਲਾ ਫਤਿਹਗੜ੍ਹ ਸਾਹਿਬ ਦਾ ਨਾਮ ਲੈ ਕੇ। ਇਹ ਸਾਡੇ ਏਰੀਏ 'ਚ ਹੀ ਐਂਟਰ ਹੋ ਗਿਆ ਤੇਰੇ।
ਨਾ ਲੱਭੇ ਨਾ ਤੇਰਾ ਚਾਚਾ ਲੱਭੇ ਹੀ। ਸਾਲਿਆ, ਸਾਰਾ ਟੱਬਰ ਹੱਥ ਜੋੜੀ ਜਾਂਦਾ ਤੇਰੀਆਂ ਕਰਤੂਤਾਂ ਤੋਂ ਆ ਤੇਰਾ।
ਫਾਦਰ ਸਾਹਿਬ ਆਵੇ ਅੰਕਲ ਅੰਕਲ ਆ।
ਅੱਛਾ ਜੀ। ਅੰਕਲ ਜੀ, ਇਹ ਪੁੱਠਾ ਸਿੱਧਾ ਬੜਾ ਬੋਲਦਾ ਆ, ਇਹਨੂੰ ਕੋਈ ਇਲਾਜ
ਇਹ ਮੈਂਟਲ ਆ ਯਾਰ, ਇੱਕ ਦਾਖਲ ਕਰਾਉਣਾ ਤਾਂ ਉਦਣੇ ਭੱਜ ਗਿਆ।
ਤੇ ਸਾਨੂੰ ਦੱਸੋ, ਅਸੀਂ ਕਰਾ
ਮਾਵਾਂ ਧੀਆਂ ਨੂੰ ਮੈਸੇਜ ਗਲਤ ਕਰੀ ਜਾਂਦੇ, ਸਾਡੀ ਘਰ ਦੀਆਂ ਨੂੰ ਕਰੀ ਜਾਂਦਾ ਗਲਤ ਮੈਸੇਜ।
ਆਉਣ ਦੇ ਉਰੇ ਹੁਣ।
ਪਰ ਉਹ ਗਲਤ ਲੱਗਦਾ ਜੀ।
ਬਣਾਉਣਾ ਪੂਰਾ ਹੁਣ।
ਧੀਆਂ ਭੈਣਾਂ ਸਾਰਿਆਂ ਬਜ਼ੁਰਗ ਜ਼ਿਆਦਾ ਗਲਤ ਬੋਲੀ ਜਾਂਦਾ ਜੀ।
ਸ਼ਰਾਬ ਸ਼ਰੂਬ ਪੀ ਕੇ ਨਾ ਦਾਰੂ ਪੀ ਲੈਂਦਾ ਆ।
ਇੱਥੇ ਸਾਨੂੰ ਖੜੇ।
ਚਲੋ ਆ ਜਾਓ, ਆ ਜਾਓ, ਕੋਈ ਗੱਲ ਨਹੀਂ।
ਤੁਸੀਂ ਸਾਡੇ ਬਜ਼ੁਰਗਾਂ ਵਰਗੇ ਜੇ, ਕੋਈ ਚੱਕਰ ਨਹੀਂ ਆ।
ਨਹੀਂ, ਆ ਜਾਓ ਆਪਾਂ। ਇਹਦਾ ਘਰ
ਆ ਜੇ ਲੌਂਡੇ ਦਾ ਘਰ।
ਮੈਂ ਤੇਰੇ ਘਰ ਖਲੋਤੇ ਹੀ।
ਆ ਜਾਓ, ਆ ਜਾਓ।
ਦਾ ਮੰਨੇ ਦਾ।
ਇਹ ਮੰਨਾ ਯਾਰ ਕੈਨੇਡਾ ਰਹਿੰਦਾ ਹੈ।
ਹਾਂਜੀ।
ਅਸੀਂ ਇੱਥੇ ਰਿਸ਼ਤੇਦਾਰੀ 'ਚ ਆਇਆ ਹੋਇਆ ਸੀ। ਇਹਨੂੰ ਇਸ ਤਰ੍ਹਾਂ ਹੀ ਬੋਲਣ 'ਚ ਜਾਂ ਜੋ ਨੈਟ ਤੇ ਇਹ ਬੋਲਦਾ, ਅਸੀਂ ਜਾ ਕੇ ਇਹਨੂੰ ਲਿਆਏ, ਦਵਾਈ ਦਵਾਈ ਵੀ ਦਵਾਈ ਹੈ ਵੀ ਸਮਝ ਲਓ ਡਿਪਰੈਸ਼ਨ ਦਾ ਸ਼ਿਕਾਰ ਹੈ।
ਹਾਂਜੀ।
ਇਹਨੂੰ ਦਵਾਈ ਦਵਾਵਾਂਗੇ ਭਾਈ, ਠੀਕ ਹੋ ਜਾਊਗਾ।
ਠੀਕ ਹੈ ਜੀ।
ਇਹੀ ਮਸਲਾ ਹੈਗਾ।
ਤੁਸੀਂ ਪਿੰਡ ਦੇ ਸਰਪੰਚ ਸਾਹਿਬ ਜੀ?
ਹੈ, ਮੈਂ ਪਿੰਡ ਦਾ ਸਰਪੰਚ।
ਤੁਸੀਂ ਅੱਛਾ, ਮੌਜੂਦਾ ਸਰਪੰਚ ਜੀ। ਇਹ ਫਾਦਰ ਸਾਹਿਬ ਤੇ ਉਹ ਮਗਰ ਬ੍ਰਦਰ ਆ ਜੀ ਇਹਦਾ।
ਇਹ ਫਾਦਰ ਸਾਹਿਬ ਨੇ ਤੇ ਹਾਂ, ਆਹ ਬ੍ਰਦਰ
ਤੇ ਘਰੇ ਵੀ ਵੀਰੇ ਕੋਈ ਨਹੀਂ ਇਹ ਤੁਹਾਨੂੰ ਮਗਰ ਪੁੱਛਦਾ ਕਿਛਦਾ ਜੀ?
ਆਇਆ ਹੀ ਨਹੀਂ ਕਦੇ ਬਾਈ ਉਰੇ, ਆਇਆ ਨਹੀਂ ਕਦੇ, ਰਾਤੇ ਨਹੀਂ ਲਾਈ।
ਅੱਛਾ ਜੀ। ਅੰਕਲ ਜੀ, ਤੁਹਾਨੂੰ ਵੀ ਕੋਈ ਨਹੀਂ ਇਹ ਪੁੱਛਦਾ ਕਿਛਦਾ, ਫੋਨ ਫਾਨ ਲਾਉਂਦਾ? ਅੱਛਾ ਜੀ।
ਹਾਲਾਤ ਦੇਖ ਲੈ ਵੀਰੇ ਘਰ ਦੇ।
ਵਾਹ ਯਾਰ ਜੱਟੋ, ਰੋਟੀ ਖਾਈਏ, ਛੱਡੋ ਟੈਨਸ਼ਨਾਂ ਟੁਨਸ਼ਨਾਂ ਸਾਰੀਆਂ। ਮੇਰੇ ਤੋਂ ਤਾਂ ਆਪ ਖੁਦ ਨਹੀਂ ਵੇਟ ਹੋ ਰਹੀ, ਕੁੱਟਿਆਂ ਬਹੁਤ ਸਾਲ ਹੋ ਗਏ ਨਾ, ਬੰਦਾ ਕੁੱਟਿਆਂ ਬਹੁਤ ਸਾਲ ਹੋ ਗਏ। ਹੁਣ ਲੈਂਡ ਕਰੂੰਗਾ ਚੰਡੀਗੜ੍ਹ ਜੱਟਾ, ਆ ਰੋਟੀ ਖਾ ਲਵਾਂ, ਰੋਟੀ ਖਾ ਕੇ ਬਸ ਏਅਰਪੋਰਟ ਹੀ ਚੱਲੇ ਆ। ਪਹਿਲਾਂ ਚੰਡੀਗੜ੍ਹ ਏਅਰਪੋਰਟ ਤੇ ਲਾ ਲਓ ਸਿਸਟਮ, ਕਿਉਂਕਿ ਤੇ ਰਹਿੰਦੇ ਹੋ ਉੱਥੇ, ਸਿਸਟਮ ਲਾ ਲਓ ਆਪਦਾ, ਵਿਛਾ ਲਓ। ਫੇਰ ਨਾ ਕਿਹੋ ਮਨਪ੍ਰੀਤ ਮੰਨੇ ਨੇ ਦੱਸਿਆ ਨਹੀਂ। ਦੱਸ ਕੇ ਕੰਮ ਕਰਦਾ ਗਾਂਧੀ ਗਰੁੱਪ ਸਾਰੇ। ਇਹ ਇੰਨੇ ਬੰਦੇ ਆ, ਦੇਖ ਲਓ। ਆ ਪਹਿਲਾਂ ਪਿਛਲੀਆਂ ਸਟੋਰੀਆਂ ਪੜ੍ਹ ਲਓ। ਘਰੇ ਜਾ ਕੇ ਆਏ ਹੋ, ਚਾਹ ਚੂ ਪੀ ਆਉਂਦੇ, ਪੰਜ ਮਿੰਟ ਜੇ ਰੁੱਕ ਕੇ ਆਏ ਹੋ ਘਰੇ, ਹੈ। ਆਹ ਹਰਕਤਾਂ ਕਰਕੇ ਤਾਂ ਤੁਹਾਡੇ ਡੰਡਾ ਫਿਰਨਾ ਹੈ। ਤੁਹਾਨੂੰ ਨਾਲੇ ਪਤਾ ਤੁਹਾਡਾ ਬੁੜਾ ਦਿੱਲੀ ਆ, ਹਨਾ ਯਾਰ ਲੰਡੂ। ਆਹ ਹਰਕਤਾਂ ਕਰਕੇ ਹੀ ਕੁੱਟਣਾ ਜਿਹੜਾ ਤੁਸੀਂ ਬਜ਼ੁਰਗਾਂ ਕੋਲੇ ਜਾ ਜਾ ਨਾ ਥੋੜੀਆਂ ਜਿਹੀਆਂ ਬਦਮਾਸ਼ੀਆਂ ਕਰਦੇ ਹੋ, ਹਨਾ। ਸੇਮ ਤੁਸੀਂ ਉਹ ਕੁੜੀ ਦੇ ਪਿਓ ਤੇ ਉਹਦੀ ਮਾਂ ਨਾਲ ਬਹੁਤ ਕੁਝ ਕੀਤਾ ਹੋਇਆ। Don't worry, ਤਿੰਨ ਘੰਟੇ ਰਹੀ ਆ ਉਹ ਮੇਰੇ ਕੋਲੇ ਵਿਚਾਰੀ ਵੀ ਵੀਰੇ ਕੀ ਕੀ ਹੋਇਆ ਵਾ, ਹਨਾ। ਮੈਨੂੰ ਐ ਸੀ ਮੈਂ ਚੱਲ ਨਵੇੜ ਲੈਂਦੇ ਆ ਤੁਹਾਡੇ ਯਾਰੋ, ਇੰਨੇ ਫੋਨ ਆ ਰਹੇ ਆ ਮੇਰੇ ਬੰਦਿਆਂ ਨੂੰ। ਮੇਰੇ ਇੱਕ ਬੰਦੇ ਦਾ ਫੋਨ ਗਿਆ ਤੁਹਾਨੂੰ, ਸਿਰਫ ਇੱਕ ਦਾ। ਉਹਨੂੰ ਵੀ ਤੁਸੀਂ ਕਹਿ ਰਹੇ ਹੋ ਸੌਰਟ ਆਊਟ ਕਰ ਲਾ। ਮੈਂ ਕਿਹਾ ਚੱਲ ਕਰ ਹਨਾ, ਪਰ ਤੁਸੀਂ ਹਰਕਤਾਂ ਤੋਂ ਬਾਜ ਨਹੀਂ ਆਉਂਦੇ। ਤੁਹਾਡੇ ਚੱਪਲਾਂ ਹੀ ਪੈਣੀਆਂ ਚਾਹੀਦੀਆਂ ਨੇ, ਪੈ ਜਾਣਗੀਆਂ ਵੈਰੀ ਸੂਨ। ਜੱਟਾ, ਜਿਹੜੀ ਅੱਜ ਹਰਕਤ ਹੋਈ ਆ, ਇਹ ਵੈਸੇ ਬਦਮਾਸ਼ੀ ਲਾਈਨ 'ਚ ਕਦੇ ਵੀ ਨਹੀਂ ਹੋਣੀ ਚਾਹੀਦੀ। ਫੈਮਿਲੀ ਨੋ। ਤੁਸੀਂ ਨਾਰਕੋਸ ਵਗੈਰਾ ਦੇਖੇ ਹੋਣਗੇ, ਹਨਾ? ਤਕੜੇ ਤੋਂ ਤਕੜੇ, ਇੱਕ ਮਿੰਟ, ਤਕੜੇ ਤੋਂ ਤਕੜਾ ਮਾਫੀਆ ਦੇਖਿਆ ਹੋਊਗਾ, ਹਨਾ? ਫੈਮਿਲੀ ਨਹੀਂ ਇਨਵੋਲਵ ਕਰਦੇ ਉਹ, ਮਾਂ-ਬਾਪ ਜਮਾ ਵੀ ਨਹੀਂ। ਫਿਰ ਫੈਮਿਲੀ ਵੱਟੇ ਫੈਮਿਲੀ ਹੁੰਦੀ ਆ। ਹੁਣ ਰਿਸਕ ਦੇਖੋ ਤੁਹਾਨੂੰ ਕਿੱਥੇ ਤੱਕ ਆ ਉਹ, ਹਨਾ? ਦਿਮਾਗ 'ਚੋਂ ਟੈਨਸ਼ਨ ਕੱਢ ਦੋ। ਮੈਂ ਜਮਾ ਰਿਲੈਕਸ ਹੋਇਆ ਬੈਠਾ, ਜਮਾ ਹੀ ਵੀ ਕੋਈ ਟੈਨਸ਼ਨ ਆ, ਹਨਾ? ਸਿਰਫ ਦੋ ਦਿਨ ਇੰਡੀਆ ਹੀ ਆ। ਤੁਸੀਂ ਕਹਿੰਦੇ ਹੋ ਐਨ ਓ ਸੀ ਕਢਾਉਣੀ ਆ, ਪਤਾ ਨਹੀਂ ਕੀ ਕਰਨਾ, ਮੈਨੂੰ ਤਾਂ ਇਹਦਾ ਮਤਲਬ ਵੀ ਨਹੀਂ ਪਤਾ। ਪਹਿਲਾਂ ਹੀ ਡਨ ਕਰ ਲਓ, ਰਿਪੋਰਟਾਂ ਪਹਿਲਾਂ ਲਿਖਾ ਦਿਓ, ਤੁਹਾਨੂੰ ਸਿੱਧੀ ਵਾਰਨਿੰਗ ਆ, ਹਨਾ?
ਫੈਮ ਮਾਂ-ਬਾਪ ਦਾ ਕੀ ਕਸੂਰ ਹੁੰਦਾ ਯਾਰ? ਮੰਨ ਲਾ ਮੈਂ ਮਾੜੀ ਔਲਾਦ ਨਿਕਲਿਆ ਹਨਾ, ਮੇਰੇ ਮਾਂ-ਬਾਪ ਦਾ ਕੀ ਕਸੂਰ ਹੋਊਗਾ ਭਾਈ ਇਹ ਚ? ਪਰ ਸਾਡੇ ਘਰੇ ਤੈਨੂੰ ਇੱਜ਼ਤ ਮਿਲੀ ਆ, ਲਵ you mummy daddy ਹਨਾ, ਵੀ ਤੁਸੀਂ ਬੜੀ ਨਿਮਰਤਾ ਨਾਲ ਮਿਲੇ ਹੋ। ਔਰ ਇਹ ਜੱਟਾ ਬਦਮਾਸ਼ੀ ਜਦੋਂ ਸਿੱਖਣੀ ਆ ਨਾ, ਇਹਦਾ ਪਹਿਲਾ ਅਸੂਲ ਆ ਵੀ ਫੈਮਿਲੀ 'ਚ ਨਹੀਂ, ਕਦੇ ਵੀ ਕਦੇ ਵੀ ਨਹੀਂ। ਦੂਜੀ ਗੱਲ ਆ, ਆ ਤੂੰ ਕਹਿੰਦਾ ਵੀ ਪਤਾ ਨਹੀਂ ਅਸੀਂ ਕੀ ਕਰ ਲਾਂਗੇ ਕੀ ਨਹੀਂ, ਕੈਨੇਡੀਅਨ ਗਵਰਨਮੈਂਟ ਲੈਂਡ ਕਰਾ ਦੂੰਗਾ, ਐਡਾ ਸਟੈਂਡ ਰੱਖਦਾ ਮਨਪ੍ਰੀਤ ਮੰਨਾ। ਹਜੇ ਤਾਂ ਤੁਹਾਨੂੰ ਪਤਾ ਹੀ ਕੱਖ ਨਹੀਂ ਸੀ, ਮੇਰੇ ਤਾਂ ਘਰਦਿਆਂ ਨੂੰ ਨਹੀਂ ਪਤਾ ਹੈਗਾ ਵੀ ਮੈਂ ਚੀਜ਼ ਕੀ ਆ, ਸ਼ੈ ਕੀ ਆ, ਕਿਉਂਕਿ ਮੈਂ ਆਪਣੀ ਫੈਮਿਲੀ ਨੂੰ ਕਦੇ ਵੀ ਇਨਵੋਲਵ ਨਹੀਂ ਕਰਦਾ, ਕਦੇ ਵੀ ਮੰਮੀ ਡੈਡੀ ਨੂੰ ਇਨਵੋਲਵ ਨਹੀਂ ਕਰਦਾ। ਮੈਨੂੰ ਐ ਹੁੰਦਾ ਵੀ ਉਹ ਚਿੱਲ ਕਰਨਾ ਆਪਦਾ ਯਾਰ, ਸਾਡੇ ਪਿੰਡ ਹਨਾ, ਅੱਧਾ ਪਿੰਡ ਆ ਕੇ ਚਾਹ ਪੀਂਦਾ ਆਪਣੇ ਘਰੇ, ਵੀ ਉਹ ਮੌਜਾਂ ਕਰਨ। ਆਹ ਤੁਸੀਂ ਹਿਸਾਬ ਲਾ ਲਓ ਮੈਨੂੰ ਕਿੰਨਾ ਹਰਟ ਕੀਤਾ ਹੋਊਗਾ ਅੱਜ। ਪਰ ਫਿਰ ਜੱਟਾਂ ਦਾ ਪੁੱਤ ਆ, ਨਵਿਆਂ ਦਾ ਪੁੱਤ ਆ, ਫਤਿਹਗੜ੍ਹ ਸਾਹਿਬ ਤੋਂ ਆ, ਮਹਾਰਾਜ ਕਿਰਪਾ ਰੱਖਣ ਹਨਾ, ਗਾਹ ਪਾ ਦਾਂਗੇ ਗਾਹ ਜੱਟਾ। ਆਹ ਹਰਕਤ ਕਦੇ ਪੰਜਾਬ 'ਚ ਹੋਈ ਨਹੀਂ ਹੋਊਗੀ, ਨਾ ਕਾਂਡ ਹੋਇਆ ਹੋਊਗਾ ਜਿਹੜਾ ਹੋਣ ਚੱਲਿਆ ਹੁਣ।
ਮੈਂ ਮਨਪ੍ਰੀਤ ਮੰਨੇ ਨੂੰ ਇਹ ਕਹਿਣਾ ਚਾਹੁੰਦਾ, ਭਰਾਵਾ ਤੂੰ ਜਿੰਨੇ ਦੀ ਨਾ ਜਿੰਨੇ ਡਾਲਰ ਦੀ ਬਾਹਰ ਰੋਜ਼ ਦਾਰੂ ਡੱਫ ਜਾਨਾ, ਜਿੰਨੇ ਤੂੰ ਆ ਮੁਰਗੇ ਮਰਗੇ ਖਾਨਾ, ਓਏ ਆਪਦੇ ਪਿਓ ਨੂੰ ਦਵਾਈ ਜੋਗੇ ਪੈਸੇ ਨਹੀਂ ਭੇਜ ਸਕਦਾ? ਇਹ ਤਾਂ ਸਬੂਤ ਹੈ ਸਾਹਮਣੇ। ਉਹ ਤਾਂ ਕਹਿੰਦੇ ਨੇ ਜੀ ਸਾਨੂੰ ਤਾਂ ਕੋਈ ਭੇਜਦੇ ਨਹੀਂ, ਤਾਂ ਰੋਟੀ ਮਸਾਂ ਖਾਂਦੇ ਆ। ਹੈ ਘਰ ਦਾ ਕਹਿੰਦੇ ਹਾਲ ਦੇਖ ਲਓ, ਸ਼ਰਮ ਕਰ ਲਓ। ਲਾਈਵ ਹੋ ਜਾਂਦੇ ਹੋ ਦਾਰੂ ਪੀ ਕੇ, ਉਹ ਤਾਂ ਤੁਹਾਨੂੰ ਦਿਖਦਾ, ਪਰ ਤੁਹਾਨੂੰ ਘਰੇ ਪੈਸੇ ਭੇਜਣੇ ਨਹੀਂ ਆਉਂਦੇ। ਕਾਹਦੀਆਂ ਫੜਾਂ ਨੇ, ਕਾਹਦੇ ਤੁਸੀਂ ਬਦਮਾਸ਼ ਹੋ ਯਾਰ? ਆਹ ਗੱਲਾਂ ਉਹ ਬੰਦਾ ਨੂੰ ਸੋਹੰਦੀਆਂ ਨੇ ਜਿਹੜਾ ਪਹਿਲਾਂ ਪਰਿਵਾਰ ਨੂੰ ਸਾਂਭ ਲਵੇ, ਉਹ ਕ- ਰੁਲਦਾ ਫਿਰਦਾ ਪਿਓ। ਜਿਹਨੂੰ ਮੇਰੀ ਗੱਲ ਸਹੀ ਲੱਗੀ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਵੀ ਕਰ ਦਿਓ। ਬਾਕੀ ਰੱਬ ਰਾਖਾ।